ਗਊਆਂ ਤੋਂ ਬਾਅਦ ਊਠ ਦੀ ਹੋਣ ਲੱਗੀ ਤਸਕਰੀ। ਰਾਜਸਥਾਨ ਤੋਂ ਕੈਂਟਰ ਭਰ ਕੇ ਲਿਆਂਦੇ ਊਠ Bathinda police ਨੇ ਕੀਤੇ ਬਰਾਮਦ। Gau Raksha Dal ਵੱਲੋਂ ਕੈਂਟਰ ਦਾ ਲਗਾਤਾਰ ਕੀਤਾ ਜਾ ਰਿਹਾ ਸੀ ਪਿੱਛਾ। ਪੁਲਿਸ ਨੇ ਕੈਂਟਰ ਵਿੱਚੋਂ ਬਾਰਾਂ ਊਠ ਕੀਤੇ ਬਰਾਮਦ। ਦੇਸ਼ ਵਿੱਚ ਹੁਣ ਤੱਕ ਗਊ ਤਸਕਰੀ ਦੇ ਸੈਂਕੜੇ ਹੀ ਮਾਮਲੇ ਸਾਹਮਣੇ ਆਏ ਹਨ, ਪਰ ਅੱਜ ਜਿਹੜੇ ਮਾਮਲੇ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹ ਹੈ ਊਠ ਦੀ ਤਸਕਰੀ ਦਾ ਮਾਮਲਾ। Bathinda police ਵੱਲੋਂ Gau Raksha Dal ਰਾਜਸਥਾਨ ਤੋਂ ਊਠ ਦੀ ਤਸਕਰੀ ਕਰਕੇ ਲਿਆ ਰਹੇ ਕੈਂਟਰ ਨੂੰ ਪੁਲਿਸ ਹਵਾਲੇ ਕੀਤਾ ਹੈ। ਪੁਲਿਸ ਵੱਲੋਂ ਸ਼ਿਵ ਸੈਨਾ ਤੇ Gau Raksha Dal ਦੇ ਵਰਕਰਾਂ ਦੀ ਸ਼ਿਕਾਇਤ ਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਸ਼ਿਵ ਸੈਨਾ ਪ੍ਰਧਾਨ ਸ਼ਿਵ ਜੋਸ਼ੀ ਨੇ ਦੱਸਿਆ ਕਿ ਉਹਨਾਂ ਕੋਲ ਪਿਛਲੇ ਲੰਮੇ ਸਮੇਂ ਤੋਂ ਗਊ ਤਸਕਰੀ ਨੂੰ ਲੈ ਕੇ ਇਨਫੋਰਮੇਸ਼ਨ ਆ ਰਹੀ ਸੀ। ਇਸ ਦੇ ਚੱਲਦੇ ਗਊ ਭਗਤਾਂ ਵੱਲੋਂ ਪੰਜਾਬ ਦੇ ਨਾਲ-ਨਾਲ ਹਰਿਆਣਾ ਤੇ ਰਾਜਸਥਾਨ ਵਿੱਚ ਅਜਿਹੇ ਲੋਕਾਂ ਤੇ ਨਜ਼ਰ ਰੱਖੀ ਜਾ ਰਹੀ ਸੀ ਜੋ ਇਸ ਕਾਰੋਬਾਰ ਨਾਲ ਜੁੜੇ ਹੋਏ ਸਨ।
ਮੈਂ ਸ਼ਿਵ ਜੋਸ਼ੀ, ਉਪ ਰਾਸ਼ਟਰੀ ਪ੍ਰਧਾਨ ਸ਼ਿਵ ਸੈਨਾ ਹਿੰਦ ਤੋਂ ਜੀ। ਅੱਜ ਮੈਨੂੰ ਮੇਰੇ ਦੋਸਤਾਂ ਕੰਨੀਓਂ ਬਾਹਰ ਪਰਮਿਸ਼ਨ ਮਿਲੀ ਕਿ ਇੱਕ ਟਰੱਕ ਸ਼ਹਿਰ ਦੇ ਵਿੱਚ ਆ ਰਿਹਾ ਪਿੱਛੋਂ, ਜਦ ਕਿ ਜਿਹੜੇ ਬੰਦੇ ਸੀ ਸਾਡੇ ਮਗਰ ਲੱਗੇ ਹੋਏ ਸੀ ਇਹਨਾਂ ਦੇ। ਇਹਨਾਂ ਨੇ ਸੰਗਰੀਏ ਦੇ ਨਾਲ ਕਿੱਕਰਾਂ ਵਾਲਾ ਪਿੰਡ ਆ, ਉੱਥੋਂ ਮਾਲ ਭਰਿਆ ਸੀ ਇਹ ਟਰੱਕ। ਤਿੰਨ ਦਿਨਾਂ ਤੋਂ ਬੰਦੇ ਪਰਮਿਸ਼ਨ ਕਰ ਰਹੇ ਸੀ ਇਹਨਾਂ ਨੂੰ। ਉਹਨੇ ਸਰਕਾਰ ਨੂੰ ਵੀ ਇਹ ਪਰਮਿਸ਼ਨ ਦਿੱਤੀ ਵੀ ਸੀ ਕਿ ਇਹ ਟਰੱਕ ਇਹ ਬੈਰੀਅਲ ਤੋੜ ਕੇ ਡੱਬਵਾਲੀਓਂ ਰਾਹੀਂ ਆਪਣੇ ਇੱਥੇ ਅੰਦਰ ਪ੍ਰਵੇਸ਼ ਕੀਤੇ। ਜਦੋਂ ਸਾਨੂੰ ਪਤਾ ਲੱਗਿਆ, ਸਾਡੇ ਬੰਦਿਆਂ ਨੇ ਇੱਥੇ ਟਰੱਕ ਨੂੰ ਘੇਰ ਲਿਆ, ਜਿਹਦੇ ਕਰਕੇ ਪੁਲਿਸ ਡਿਪਾਰਟਮੈਂਟ ਉੱਥੇ ਆ ਕੇ ਉਹਨਾਂ ਨੇ ਆਪਦੀ ਬਣਦੀ ਕਾਰਵਾਈ ਇਹਨਾਂ ਦੇ ਕੀਤੀ।
ਇਹ ਕਿੰਨੇ ਉਹ ਸੀਗੇ ਊਠ, ਕਿੱਥੋਂ ਲੈ ਕੇ ਆਏ ਸੀ, ਕਿੱਥੇ ਲੈ ਕੇ ਜਾਣੇ?
ਇਹ ਸੰਗਰੀਏ ਰਾਜਸਥਾਨ ਦੇ ਵਿੱਚੋਂ ਜੀ, ਇੱਕ ਕਿੱਕਰ ਵਾਲਾ ਪਿੰਡ ਆ, ਉੱਥੋਂ ਭਰੇ ਆ ਜੀ ਇਹਨਾਂ ਨੇ।
ਤੇ ਕੀ ਕਰਨਾ ਸੀ ਇਹਨਾਂ ਦਾ?
ਇਹ ਯੂਪੀ ਦੇ ਵਿੱਚ, ਆਪਣੇ ਬਿਹਾਰ ਦੇ ਵਿੱਚ ਪੁਨੀਆ ਪਿੰਡ ਆ, ਉੱਥੇ ਵੱਢਣ ਵਾਸਤੇ ਲੈ ਕੇ ਜਾਂਦੇ ਆ ਜੀ ਇਹ।
ਹਾਲਤ ਕਿਹੋ ਜਿਹੀ ਸੀ ਜੇ ਇੰਨੇ ਇੰਨੇ ਊਠ ਬਿਠਾਏ ਨਹੀਂ ਜਾ ਸਕਦੇ ਨਾ ਖੜੇ ਕੀਤੇ ਜਾ
ਕਿਉਂਕਿ ਇਹਨਾਂ ਨੂੰ ਪਹਿਲਾਂ ਬੇਹੋਸ਼ ਕੀਤਾ ਗਿਆ, ਇਹਨੇ ਲੱਤਾਂ ਬਾਹਾਂ ਮੂੰਹ ਬੰਨ੍ਹ ਕੇ ਇਹਨਾਂ ਨੂੰ ਤਾੜ ਕੇ ਇੱਕ ਤਰ੍ਹਾਂ ਦਾ ਬੇਰਹਿਮੀ ਨਾਲ ਭਰੇ ਹੋਏ ਆ ਜੀ ਇਹ।
ਅਹ ਕਿਵੇਂ ਦੇਖਦੇ ਹੋ ਸਰਕਾਰਾਂ ਦੀ ਭੂਮਿਕਾ ਨੂੰ, ਜਿਵੇਂ ਇਸ ਤਰ੍ਹਾਂ ਤਸਕਰੀ ਹੋ ਰਹੀ ਆ, ਕਿੰਨੇ ਕੁ ਸਖਤ ਕਦਮ ਚੁੱਕਣ ਦੀ ਲੋੜ?
ਦੇਖੋ, ਜਿਹੜੀ ਇਹ ਤਸਕਰੀ ਹੈ, ਇਹ ਰਾਜਸਥਾਨ ਦਾ ਪਸ਼ੂ ਗਿਣਿਆ ਗਿਆ, ਰਾਸ਼ਟਰੀ ਪਸ਼ੂ ਹੈ, ਜਿਹਦੇ ਕਿ ਰਾਜਸਥਾਨ ਤੋਂ ਬਾਹਰ ਇਹ ਜਾ ਹੀ ਨਹੀਂ ਸਕਦਾ। ਸਭ ਤੋਂ ਵੱਡਾ ਐਕਟ ਹੈ ਦੋ ਹਜ਼ਾਰ ਪੰਦਰਾਂ ਦੇ ਵਿੱਚ ਲੱਗਿਆ ਹੋਇਆ, ਜਦੋਂ ਕਿ ਇਹ ਪੰਜਾਬ ਦੇ ਵਿੱਚ ਹੁਣ ਫੜੇ ਗਏ ਹਨ। ਇਸ ਤੇ ਜੋ ਵੀ ਇਹਨਾਂ ਤੇ ਕਾਰਵਾਈ ਬਣਦੀ ਹੈ ਉਹ ਬਣੂਗੀ। ਤੇ ਜਿਹੜੀ ਇਹ ਪਸ਼ੂਆਂ ਦੀ ਤਸਕਰੀ ਇਹ ਬਿਨਾਂ ਰੋ- ਹਰ ਰੋਜ਼ ਕਰਦੇ ਆ ਤੇ ਬਹੁਤ ਦੂਰ ਦੂਰ ਤੱਕ ਇਹ ਗਊਆਂ ਦਾ ਤੇ ਮਾਸ। ਅਸੀਂ ਤਾਂ ਆਪਦੀ ਗਊਆਂ ਰਕਸ਼ਾ ਕਰਕੇ ਇਹਨਾਂ ਦਾ ਟਰੱਕ ਦਾ ਪਿੱਛਾ ਕੀਤਾ ਸੀ, ਜਦੋਂ ਪਤਾ ਲੱਗਿਆ ਕਿ ਇਹਦੇ ਵਿੱਚ ਤਾਂ ਇਹਨਾਂ ਨੇ ਊਠ ਭਰ ਰੱਖੇ ਹਨ।
ਅਹ ਪਹਿਲਾਂ ਕਦੇ ਇਸ ਤਰ੍ਹਾਂ ਦੇਖਿਆ ਵੀ ਊਠ ਫੜੇ ਗਏ ਹੋਣ?
ਨਹੀਂ, ਪੂਰੇ ਪੰਜਾਬ 'ਚ ਇਹ ਪਹਿਲੇ ਵਾਰੀ ਚਾਂਸ ਹੈ ਜਿਹੜਾ ਊਠ ਫੜੇ ਗਏ।
ਸ਼ਿਵ ਜੋਸ਼ੀ ਅਤੇ ਸੰਦੀਪ ਵਰਮਾ ਦੀ ਸ਼ਿਕਾਇਤ ਤੇ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਜਾ ਰਿਹਾ ਤੇ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਇਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਇਹਨਾਂ ਤਸਕਰੀ ਕਰਕੇ ਲੈ ਕੇ ਜਾ ਰਹੇ ਊਠਾਂ ਨੂੰ ਨਸ਼ੀਲੀ ਵਸਤੂ ਤਾਂ ਨਹੀਂ ਦਿੱਤੀ ਗਈ। ਪੁਲਿਸ ਵੱਲੋਂ ਕੈਂਟਰ ਵਿੱਚੋਂ ਇੱਕ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਦਕਿ ਦੋ ਵਿਅਕਤੀ ਮੌਕੇ ਤੋਂ ਭੱਜਣ ਦੇ ਵਿੱਚ ਫਰਾਰ ਹੋ ਗਏ।
ਐਸਆਈ ਗੁਰਮੀਤ ਸਿੰਘ, ਚੌਂਕੀ ਵਰਧਮਾਨ, ਥਾਣਾ ਕੈਨਾਲ ਕਲੋਨੀ ਹੈ ਜੀ, ਬਠਿੰਡਾ।
ਕੀ ਮਾਮਲਾ ਜਿਹੜਾ ਟਰੱਕ ਫੜਿਆ?
ਅੱਜ ਸ਼੍ਰੀ ਸ਼ਿਵ ਜੋਸ਼ੀ ਜੀ, ਜੋ ਕਿ ਪ੍ਰਧਾਨ ਨੇ ਇਹਨਾਂ ਨੇ ਸਾਨੂੰ ਇੱਕ ਇਤਲਾਹ ਦਿੱਤੀ ਸੀ ਵੀ ਇੱਕ ਤਰਸੇਮ ਸਿੰਘ ਪੁੱਤਰ ਮੇਜਰ ਸਿੰਘ ਆ ਜੀ, ਆਲਮ ਵਾਲਾ ਕਲਾਂ, ਜ਼ਿਲ੍ਹਾ ਮੋਗਾ ਦਾ, ਜੋ ਕਿ ਆਪਦੇ ਟਰੱਕ ਦੇ ਵਿੱਚ ਸੰਗਰੀਆ ਰਾਜਸਥਾਨ ਤੋਂ ਊਠ ਭਰ ਕੇ ਲੈ ਕੇ ਆ ਰਿਹਾ, ਜੋ ਕਿ ਅਨਲੀਗਲ ਨੇ, ਜਿਹਦੇ ਆਧਾਰ ਤੇ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਜਾ ਰਿਹਾ। ਅਸੀਂ ਇੱਥੇ ਕੈਂਟਰ ਖੜਾ ਮਿਲ ਗਿਆ ਸਾਨੂੰ, ਇਹਨੂੰ ਚੈੱਕ ਕੀਤਾ, ਜਿਹਦੇ ਵਿੱਚ ਕਰੀਬ ਬਾਰਾਂ ਊਠ ਭਰੇ ਹੋਏ ਨੇ ਜੀ।
ਇਹ ਕਿੱਥੋਂ ਲੈ ਕੇ ਆਏ ਤੇ ਕਿੱਥੇ ਲੈ ਕੇ ਜਾਣੇ?
ਫਿਲਹਾਲ ਜਿਹੜੀ ਮੁੱਢਲੀ ਪੁੱਛਗਿੱਛ, ਇਹਨੇ ਕਿਹਾ ਵੀ ਸੰਗਰੀਏ ਰਾਜਸਥਾਨ ਤੋਂ ਮੈਂ ਲੈ ਕੇ ਆਇਆ ਤੇ ਪੂਰਨੀਆ ਬਿਹਾਰ ਲੈ ਕੇ ਜਾਣੇ ਸੀ। ਜੋ ਬਿੱਲ ਬਿਲਟੀਆਂ ਵਗੈਰਾ ਉਹ ਅਸੀਂ ਚੈੱਕ ਕਰਦੇ ਹਾਂ, ਇਹਨਾਂ ਕੋਲੇ ਕੀ ਆ, ਕੀ ਪ੍ਰੋਸੈਸ ਆ, ਲੀਗਲ ਅਨਲੀਗਲ ਆ, ਕਿੱਦਾਂ ਦੇ ਨੇ, ਜਿਹੇ ਜੀ ਅਗਲੀ ਕਾਰਵਾਈ ਅਮਲ ਚ ਲਿਆਵਾਂਗੇ ਜੀ।
Chardikla ਟਾਈਮ ਟੀਵੀ ਲਈ ਬਠਿੰਡਾ ਤੋਂ ਪੱਤਰਕਾਰ ਜਗਸੀਰ ਭੁੱਲਰ ਦੀ ਖਾਸ report.
Scan Q R code to contact us. Rodis Incorporated. Million Miles with Smile or scan Q R code to contact us. Flying Bird Truck Repair, trust we build in truck repair or scan Q R code to contact us. The Masala Twist, Oxnard Fine Authentic Indian Cuisine or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, Fine Authentic Indian Cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.